Ramgarhia Institute of Engineering and Technology Phagwara ਵਿਖੇ ਮਹਾਤਮਾ ਗਾਂਧੀ ਜੀ ਦੀ ਇੱਕ ਸੌ ਪਚਵੰਜਵੀਂ ਜਯੰਤੀ ਸਮਾਰੋਹ ਫਗਵਾੜਾ ਦੀ ਨਗਰ ਨਿਗਮ ਦੇ ਸਾਂਝ ਨਾਲ ਸਮਾਪਤ ਕੀਤਾ ਗਿਆ। ਇਸ ਸਮਾਰੋਹ ਦਾ ਆਯੋਜਨ ਚੇਅਰਪਰਸਨ ਸ਼੍ਰੀਮਤੀ ਮਨਪ੍ਰੀਤ ਕੌਰ ਭੋਗਲ ਦੀ ਅਗਵਾਈ ਹੇਠ ਕੀਤਾ ਗਿਆ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਡਾਕਟਰ ਵਿਓਮਾ ਭੋਗਲ ਢੱਟ, ਡਾਇਰੈਕਟਰ ਰਾਮਗੜ੍ਹੀਆ ਐਜੂਕੇਸ਼ਨ ਕੌਂਸਲ ਹਾਜ਼ਰ ਹੋਏ, ਜਦਕਿ ਸਮਾਗਮ ਦੇ ਮੁੱਖ ਮਹਿਮਾਨ ਵਧੀਕ ਡਿਪਟੀ ਕਮਿਸ਼ਨਰ ਮੈਡਮ ਨਵਨੀਤ ਕੌਰ ਬੱਲ ਪਹੁੰਚੇ, ਜਿਨ੍ਹਾਂ ਨੇ ਆਈਈਸੀ ਮਾਹਿਰ ਮੈਡਮ ਪੂਜਾ, ਸ਼੍ਰੀਮਤੀ ਸੁਨੀਤਾ ਸ਼ਰਮਾ, ਅਜੇ ਕੁਮਾਰ, ਸ਼੍ਰੀਮਾਨ ਨਾਮਦੇਵ, ਹਤੇਸ਼ ਸ਼ਰਮਾ ਅਤੇ ਜਤਿੰਦਰ ਵਿਜੇ ਅਤੇ ਆਸ਼ਾ ਰਾਣੀ ਨਾਲ ਮਿਲ ਕੇ ਰਿਬਨ ਕੱਟਣ ਦੀ ਰਸਮ ਅਦਾ ਕੀਤੀ। ਇਸ ਸਮਾਰੋਹ ਦਾ ਮੁੱਖ ਵਿਸ਼ਾ ਸੀ "ਸ਼ਵੱਛਤਾ ਹੀ ਸੇਵਾ ਹੈ", ਜਿਸ ਤੇ ਅਹਿਮ ਵਿਚਾਰ ਚਰਚਾ ਕੀਤੀ ਗਈ। ਇਸ ਦੌਰਾਨ ਜਿੱਥੇ ਸਾਫ਼ ਸਫਾਈ ਅਤੇ ਸੁਰੱਖਿਆ ਨੂੰ ਇਹ ਲੈ ਕੇ ਅਹਿਮ ਵਿਚਾਰ ਕੀਤੇ ਗਏ, ਉੱਥੇ ਹੀ ਲੋਕਾਂ ਨੂੰ ਇਸ ਦੇ ਮਹੱਤਵ ਤੋਂ ਵੀ ਜਾਣੂ ਕਰਵਾਇਆ ਗਿਆ। ਇਸ ਮੌਕੇ ਵਿਦਿਆਰਥੀਆਂ ਅਤੇ ਸਟਾਫ ਨੇ ਸਾਫ਼ ਸਫਾਈ ਨੂੰ ਯਕੀਨੀ ਬਣਾਉਣ ਲਈ ਇਕੱਠੇ ਮੁਹਿੰਮ ਦਾ ਹਿੱਸਾ ਬਣਨ ਦੀ ਵੀ ਸਹੁੰ ਚੁੱਕੀ। ਇਸ ਮੌਕੇ ਗਿੱਲਾ ਤੇ ਸੁੱਕਾ ਕਚਰਾ ਅਲੱਗ-ਅਲੱਗ ਕਰਨ ਦੇ ਮਹੱਤਵ ਤੇ ਵੀ ਜ਼ੋਰ ਦਿੱਤਾ ਗਿਆ ਅਤੇ ਸਾਫ਼ ਸੁਥਰੇ ਤੇ ਹਰੇ ਭਰੇ ਰਾਸ਼ਟਰ ਦੇ ਬੈਨਰ ਹੇਠ ਇੱਕ ਵਿਸ਼ਾਲ ਰੈਲੀ ਕੱਢੀ। ਇਸ ਮੌਕੇ ਮੁੱਖ ਮਹਿਮਾਨ ਮੈਡਮ ਨਵਨੀਤ ਕੌਰ ਬੱਲ ਨੇ REC ਮੈਨੇਜਮੈਂਟ ਨੂੰ ਅਜਿਹੇ ਸਮਾਗਮ ਕਰਵਾਉਣ ਲਈ ਜਿੱਥੇ ਵਧਾਈ ਦਿੱਤੀ, ਉੱਥੇ ਹੀ ਉਨ੍ਹਾਂ ਕਿਹਾ ਕਿ ਵਿਕਸਤ ਦੇਸ਼ ਸਫਾਈ ਵੱਲ ਜ਼ਿਆਦਾ ਧਿਆਨ ਦਿੰਦੇ ਨੇ ਤੇ ਸਾਨੂੰ ਵੀ ਸਾਰਿਆਂ ਨੂੰ ਅਜਿਹੀ ਪਹਿਲ ਕਦਮੀ ਕਰਨੀ ਚਾਹੀਦੀ ਹੈ ਤੇ ਇਹ ਸਭ ਲੋਕਾਂ ਦੇ ਸਹਿਯੋਗ ਨਾਲ ਹੀ ਸੰਭਵ ਹੋ ਸਕਦਾ ਹੈ।
ਅੱਜ ਸਾਡੇ R Ramgarh institute of engineering ਵਿੱਚ ਸਵੱਛ ਭਾਰਤ ਅਭਿਆਨ ਚਲਾਇਆ ਗਿਆ। ਹਰੇਕ ਸਾਲ ਹੁੰਦਾ ਆ। ਸਾਨੂੰ ਅੱਜ ਬਹੁਤ ਕੁਝ ਸਿੱਖਣ ਨੂੰ ਮਿਲਿਆ ਅਤੇ ਅਸੀਂ ਰੈਲੀ ਵਗੈਰਾ ਕੱਢੀਆਂ ਅਤੇ ਅਸੀਂ ਸਹੁੰ ਖਾਧੀ ਆਪਣੇ ਆਲੇ ਦੁਆਲੇ ਨੂੰ ਅਤੇ ਆਪਣੇ ਕਾਲਜ ਨੂੰ, ਇਨਵਾਇਰਮੈਂਟ ਨੂੰ ਸਾਫ਼ ਰੱਖਣਾ ਆ। ਅਤੇ ਬੇਸਿਕਲੀ ਗੱਲ ਇਹ ਹੈ, ਸਭ ਤੋਂ ਪਹਿਲਾਂ ਸਾਨੂੰ ਆਪਣਾ ਆਲਾ ਦੁਆਲਾ ਸਾਫ਼ ਰੱਖਣਾ ਚਾਹੀਦਾ ਅਤੇ ਆਪਣੇ ਬਾਹਰਲੀ ਜੋ ਪਬਲਿਕ ਪ੍ਰੋਪਰਟੀ, ਉਹਨੂੰ ਆਪਣੀ ਪ੍ਰੋਪਰਟੀ ਸਮਝਣੀ ਚਾਹੀਦੀ ਆ। ਅਤੇ
ਕਿੱਦਾਂ ਤੁਸੀਂ ਸ਼ੁਰੂਆਤ ਕਰੋਗੇ ਆਲੇ ਦੁਆਲੇ ਸਾਫ਼ ਸੁਥਰਾ ਰੱਖਣ ਲਈ?
ਸਭ ਤੋਂ ਪਹਿਲਾਂ ਆਪਣੇ ਘਰ ਦੇ ਆਲੇ ਦੁਆਲੇ ਜੋ ਵੀ ਗਲੀਆਂ ਵਗੈਰਾ ਆ, ਜੋ ਵੀ ਮਤਲਬ ਪਬਲਿਕ ਪਲੇਸਿਸ ਆ, ਰੇਲਵੇ ਸਟੇਸ਼ਨ ਆ, ਬੱਸ ਅੱਡੇ, ਅਸੀਂ ਦੇਖਦੇ ਕਾਫੀ ਕੂੜਾ ਵ ਵਗੈਰਾ ਸੁੱਟਿਆ ਹੁੰਦਾ, ਉਹ ਸਾਰਾ ਧਿਆਨ ਰੱਖਣਾ ਚਾਹੀਦਾ ਆ। ਬੇਸਿਕਲੀ ਆਪਣਾ ਸਾਰਾ ਕੁਛ ਆਪਣੀ ਨਿੱਜੀ ਸੰਪਤੀ ਸਮਝ ਕੇ ਉਹਨਾਂ ਨੂੰ ਸਾਫ਼ ਸੁਥਰਾ ਰੱਖਣਾ ਚਾਹੀਦਾ।
ਜਿਹੜਾ ਕੂੜਾ ਆ ਅ, ਕਈ ਸਿੱਟ ਦਿੰਦੇ ਆ, ਉਹਨੂੰ ਕਿੱਥੇ ਸੁੱਟਣਾ ਚਾਹੀਦਾ, ਜਿਹੜੇ ਜਿੱਦਾਂ ਕਿਤੇ ਵੀ ਸਟੇਸ਼ਨ ਤੇ ਆ ਜਾਂ ਅ, ਬੱਸ ਸਟੈਂਡ ਤੇ ਆ?
ਬੇਸਿਕਲੀ ਹਰੇਕ ਜਗ੍ਹਾ 'ਤੇ ਇੱਕ ਸਪੈਸ਼ਲ ਪਲੇਸ ਉਹਨਾਂ ਨੇ ਗੌਰਮੈਂਟ ਡੱਬੇ ਰੱਖਦੀ ਆ ਗਿੱਲੇ ਗਿੱਲੇ ਕੂੜੇ ਲਈ ਅਲੱਗ ਅਤੇ ਸੁੱਕੇ ਕੂੜੇ ਲਈ ਅਲੱਗ, ਉਹਨਾਂ ਵੀ ਸੁੱਟਣਾ ਚਾਹੀਦਾ। ਅਤੇ ਆਪਣੇ ਕਈ ਲੋਕ ਨਹੀਂ ਪੜ੍ਹੇ ਲਿਖੇ, ਉਹਨਾਂ ਨੂੰ ਜੋ ਪੜ੍ਹੇ ਲਿਖੇ ਅਸੀਂ ਜਿੱਦਾਂ ਸਟੂਡੈਂਟਸ ਵਗੈਰਾ, ਉਹਨਾਂ ਨੂੰ ਵੀ ਜਾਗਰੂਕ ਕਰਨਾ ਚਾਹੀਦਾ ਵੀ ਤੁਸੀਂ ਇਹ ਕੂੜਾ ਇੱਥੇ ਸਿੱਟਣਾ, ਇਹ ਇੱਥੇ ਸਿੱਟਣਾ ਹੈ।
ਲੋਕਾਂ ਨੂੰ ਇੰਨਾ ਹੀ ਕਹਿਣਾ ਚਾਹਾਂਗਾ ਕਿ ਆਪਣੇ ਆਲੇ ਦੁਆਲੇ ਦੀ ਸਫਾਈ ਰੱਖਣਾ ਇਹ ਨਾ ਕਿ ਸਰਕਾਰ ਦਾ ਜ਼ਿੰਮੇਵਾਰੀ ਹੈ, ਤੁਹਾਡੀ ਆਪਣੀ ਜ਼ਿੰਮੇਵਾਰੀ ਹੈ, ਕਿਉਂਕਿ ਸਾਫ਼ ਸਫਾਈ ਰੱਖਣ ਦੇ ਨਾਲ ਤੁਸੀਂ ਘੱਟ ਬਿਮਾਰ ਹੋਵੋਗੇ, ਨਾ ਕਿ ਸਰਕਾਰ ਘੱਟ ਬਿਮਾਰ ਹੋਏਗੀ। ਸਫਾਈ ਰੱਖ ਕੇ ਤੁਸੀਂ ਇੱਕ ਬੈਟਰ ਮੈਂਟਲ ਹੈਲਥ ਨੂੰ, ਈਵਨ ਕਿ ਇੱਕ ਬੈਟਰ ਫਿਜ਼ੀਕਲ ਹੈਲਥ ਨੂੰ ਵੀ ਪ੍ਰਮੋਟ ਕਰਦੇ ਆ। ਸਾਫ਼ ਸਫਾਈ ਰੱਖਣ ਦੇ ਨਾਲ ਤੁਸੀਂ ਐਨਰਜੈ ਐਨਰਜੈਟਿਕ ਫੀਲ ਕਰਦੇ ਆ, ਜਿਹਦੇ ਨਾਲ ਕਿ ਤੁਹਾਡਾ ਡੇ ਜਿਹੜਾ ਹੈ ਉਹ ਬਹੁਤ ਵਧੀਆ ਜਾਂਦਾ ਹੈ। ਜਦੋਂ ਕਿ ਆਲੇ ਦੁਆਲੇ ਸਾਫ਼ ਸਫਾਈ ਹੋਏਗੀ, ਤੁਹਾਡਾ ਕੰਮ ਕਰਨ ਦਾ, ਐਕਸਰਸਾਈਜ਼ ਕਰਨ ਦਾ ਦਿਲ ਕਰੇਗਾ ਅਤੇ ਉਹ ਸਾਫ਼ ਸਫਾਈ ਦੇ ਨਾਲ ਤੁਹਾਡੀ ਇੱਕ ਮੈਂਟਲ ਹੈਲਥ ਦੇ ਨਾਲ ਵੀ ਬਹੁਤ ਜ਼ਿਆਦਾ ਫਰਕ ਪਏਗਾ।
ਅੱਜ ਜਿਹੜਾ ਇਵੈਂਟ ਹੋਇਆ ਸੀ, ਉਹਦੇ ਵਿੱਚ ਇੱਕ ਸਹੁੰ ਵੀ ਖਾਧੀ ਗਈ ਸੀ, ਉਹ ਕਾਹਦੀ ਸੀਗੀ, ਕੀ ਸੀਗੀ ਉਹ?
ਆਪਣਾ ਆਲਾ ਦੁਆਲਾ ਸਾਫ਼ ਰੱਖਣ ਦੀ ਸਹੁੰ ਖਾਧੀ ਗਈ ਸੀਗੀ, ਲੋਕਾਂ ਨੂੰ ਜਾਗਰੂਕ ਕਰਨ ਦੀ ਸਹੁੰ ਖਾਧੀ ਗਈ ਸੀਗੀ।
ਤੇ ਮੈਂ ਇੰਨਾ ਕਹਿਣਾ ਚਾਹਾਂਗਾ, ਇਕੱਲੀ ਸਹੁੰ ਖਾਣ ਦੇ ਨਾਲ ਇਹ ਸਾਡਾ ਮੁਮਕਿਨ ਨਹੀਂ ਹੋ ਪਾਏਗਾ। ਸਾਨੂੰ ਜਿਵੇਂ ਕਿ ਮੁਹੱਲਿਆਂ ਦੇ ਵਿੱਚ ਮੁਹੱਲਾ ਕਮੇਟੀ ਬਣੀ ਹੁੰਦੀ ਹੈ, ਉਹਨਾਂ ਦੇ ਨਾਲ ਮੀਟਿੰਗ ਕਰਨੀ ਚਾਹੀਦੀ ਹੈ। ਉਹਨਾਂ ਨੂੰ ਦੱਸਣਾ ਚਾਹੀਦਾ ਕਿ ਗਿੱਲਾ ਤੇ ਸੁੱਕਾ ਕੂੜਾ ਕੀ ਹੁੰਦਾ ਹੈ ਤੇ ਉਹਨਾਂ ਨੂੰ ਕਿੱਦਾਂ ਵੱਖ ਕੀਤਾ ਜਾਂਦਾ ਹੈ।